ਜ਼ਿਲ੍ਹਾ ਤਰਨਤਾਰਨ ਦੇ ਕਸਬਾ ਨੌਸ਼ਹਿਰਾ ਪੁਨੀਆ ਦੇ ਵਿੱਚ ਅਣਪਛਾਤੇ ਲੋਕਾਂ ਵੱਲੋਂ ਸ਼ਰੇਆਮ ਗੋਲੀਆਂ ਮਾਰ ਕੇ ਬਿਕਰਮਜੀਤ ਸਿੰਘ ਪੁੱਤਰ ਤਰਸੇਮ ਸਿੰਘ ਵਾਸੀ ਚੌਧਰੀਵਾਲ ਪਿੰਡ ਦੇ ਰਹਿਣ ਵਾਲੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਦਾ ਕਤਲ ਕਰ ਦਿੱਤਾ ਗਿਆ ਹੈ। ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਫਿਲਹਾਲ ਪੁਲਿਸ ਵੱਲੋਂ ਦੋਸ਼ੀਆਂ ਦੀ ਜਾਂਚ ਕੀਤੀ ਜਾ ਰਹੀ ਹੈ।
ਰਿੰਕੂ ਆ ਜੀ ਨਾਮ।
ਤੇ ਕੀ ਗੱਲ ਹੋਈ ਹੈ ਅੱਜ?
ਗੱਲ ਭਾਜੀ ਕੋਈ ਸਾਢੇ ਕੁ ਛੇ ਵਜੇ ਕੋਈ ਲਗਭਗ ਨੌਸ਼ਹਿਰਾ ਪੰਨੂਆਂ ਅੱਡੇ ਵਿੱਚ ਬਿੱਕਰ ਸਿੰਘ ਆਮ ਆਦਮੀ ਪਾਰਟੀ ਦਾ ਵਰਕਰ, ਬਹੁਤ ਵਧੀਆ ਮੁੰਡਾ, ਉਹਦੇ ਪਤਾ ਨਹੀਂ ਅਚਾਨਕ ਪਿੱਛੋਂ ਕੋਈ ਆਏ ਆ ਬੰਦੇ, ਉਹਦੇ ਮਤਲਬ ਗੋਲੀਆਂ ਗਾਲੀਆਂ ਮਾਰ ਕੇ ਚਲੇ ਗਏ ਆ ਜੀ।
ਕਿੰਨੀਆਂ ਗੋਲੀਆਂ ਵੱਜੀਆਂ ਵੀਰ ਨੂੰ?
ਤਿੰਨ ਗੋਲੀਆਂ ਲੱਗੀਆਂ ਜੀ।
ਮੌਤ ਹੋ ਗਈ ਵੀਰ ਦੀ?
ਬਿਲਕੁਲ ਮੌਤ ਹੋ ਗਈ ਜੀ ਵੀਰ ਜੀ ਵੀਰ ਦੀ।
ਤੇ ਕਿੰਨੇ ਬੱਚੇ ਵੀਰ ਦੇ?
ਵੀਰ ਦੇ ਦੋ ਗੁੱਡੀਆਂ 'ਚ ਇੱਕ ਕਾਕਾ ਵਾ ਜੋ ਵੀ ਛੇ ਸੱਤਾਂ ਮਹੀਨਿਆਂ ਦਾ ਹੀ ਹੈ।
ਅੱਛਾ।
ਹਾਂਜੀ।
ਕੀ ਅਹ, ਕੀ ਕਹਿਣਾ ਚਾਹੁੰਦੇ ਪੁਲਿਸ ਨੂੰ?
ਅਸੀਂ ਜੀ ਪੁਲਿਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਚੀਜ਼ ਨੂੰ ਰੋਕਿਆ ਜਾਵੇ।
ਹੂੰ
ਰੋਜ਼ ਇਹ ਨਵੀਆਂ ਤੋਂ ਨਵੀਆਂ ਜਿਹੜੀਆਂ ਦੁਰਘਟਨਾ ਹੁੰਦੀਆਂ ਵਾ ਅਤੇ ਇਹਨਾਂ 'ਤੇ ਰੋਕ ਲਾਈ ਜਾਵੇ ਜੀ।
ਹੂੰ ਤੇ ਅਹ, ਵੀਰ ਦੀ ਕੋਈ ਲਾਗ ਡਾਟ ਤਾਂ ਨਹੀਂ?
ਨਹੀਂ ਜੀ ਨਹੀਂ, ਕਿਸੇ ਨਾਲ ਨਹੀਂ ਕੋਈ, ਬਹੁਤ ਪਿਆਰ ਸੀ, ਹਰ ਭੈਣ ਭਰਾਵਾਂ ਨਾਲ ਵਧੀਆ ਮਿਲਦਾ ਵਰਤਦਾ ਸੀ।
ਅੱਛਾ।
ਕਿਸੇ ਨਾਲ ਮਤਲਬ ਕਦੇ ਵੱਧ ਘੱਟ ਨਹੀਂ ਇਹਨੇ ਕੀਤੀ ਵੀਰ ਨੇ।
ਬਾਕੀ ਕੁਛ ਪਤਾ ਲੱਗਾ ਕਿਹਨਾਂ ਨੇ ਮਾਰੀਆਂ ਜਾਂ?
ਨਹੀਂ ਜੀ, ਅਜੇ ਨਹੀਂ ਕੋਈ ਪਤਾ ਲੱਗਾ।
ਜੀ ਐਸਆਈ ਸ਼ੇਰ ਸਿੰਘ।
ਸ਼ਰਫ ਨੂੰ।
ਚੌਂਕੀ ਨੌਸ਼ਹਿਰਾ ਪੰਨੂਆਂ।
ਤੇ ਸਰ, ਕੀ ਗੱਲਬਾਤ ਹੋਈ ਹੈ?
ਇਹ ਜੀ ਮੋਟਰਸਾਈਕਲ ਤੇ ਦੋ ਜਣੇ ਆਏ ਆ। ਇਹ ਆਪਣਾ ਸਿੰਘ ਆ, ਆਪਣਾ ਬਚਿੱਤਰ ਸਿੰਘ ਔਰ ਇਹਨੂੰ ਗੋਲੀਆਂ ਮਾਰ ਕੇ ਜਿਹੜਾ ਚਲੇ ਗਏ ਆ। ਤੇ ਇਹਨੂੰ ਹਸਪਤਾਲ ਲਿਆਂਦਾ ਹੈ ਗੁਰੂ ਨਾਨਕ ਹਸਪਤਾਲ, ਜਿੱਥੇ ਉਹਦੀ ਮੌਤ ਹੋ ਚੁੱਕੀ ਹੈ। ਤੇ ਬਾਕੀ ਸੀਨੀਅਰ ਅਫਸਰ ਤੇ ਕਾਰਵਾਈ ਕਰ ਰਹੇ ਆ।
ਡਾਕਟਰਾਂ ਨੇ ਕੀ ਕਿਹਾ? ਕਿੰਨੇ ਵਜੇ ਸਰ ਘਟਨਾ ਹੈਗੀ ਜੀ?
ਇਹ ਕੋਈ ਸਾਢੇ ਕੁ ਛੇ ਦੇ ਲਗਭਗ।
ਸਾਢੇ ਛੇ। ਪਤਾ ਲੱਗਾ ਸਰ ਕੋਈ ਹਮਲਾਵਰ ਕਿੰਨੇ ਜਾਂ ਸੀਸੀਟੀਵੀ ਫੁਟੇਜ ਕੋਈ?
ਹਾਂ, ਛੇ ਸੱਤ। ਨਹੀਂ ਨਹੀਂ, ਜੋ ਸੀਨੀਅਰ ਅਫਸਰ ਕਾਰਵਾਈ ਕਰ ਰਹੇ ਨੇ, ਮਾਨਯੋਗ ਐਸ ਸਾਹਿਬ ਪਹੁੰਚੇ ਨੇ ਤੇ ਤੇ ਉਹ ਦੱਸ ਸਕਦੇ ਆ।
ਜਿਸ ਤਰ੍ਹਾਂ ਪਰਿਵਾਰ ਕਹਿੰਦੇ ਕਹਿੰਦੇ ਗੋਲੀਆਂ ਨਾਲ ਨਾਲ ਦਾਤਰ ਹੀ ਮਾਰੇ ਗਏ ਸਰ।
ਇਹ ਤੁਹਾਨੂੰ ਇਸ ਤਰ੍ਹਾਂ ਪੋਸਟਮਾਰਟਮ ਕਰਾਵਾਂਗੇ ਤੇ ਉਹ ਤੋਂ ਪਤਾ ਲੱਗੇਗਾ ਨਾ ਕਿ ਕੀ ਕੀ ਹੋਇਆ।
ਔਰ ਮੁੱਢਲੀ ਜਾਣਕਾਰੀ ਜੀ ਸਰ ਕੀ ਹੈ, ਮਤਲਬ ਆਪਾਂ ਕੀਤਾ ਹੈ?
ਬਸ ਇਹ ਇਹ ਜੀ ਹੁਣ ਇਹਦੇ ਦੀ ਡੈੱਡ ਬਾਡੀ ਨੂੰ ਜਿਹੜਾ ਵਾ ਸਿਵਲ ਹਸਪਤਾਲ ਲੈ ਕੇ ਚੱਲੇ ਆ। ਸੀਨੀਅਰ ਅਫਸਰਾਂ ਦੇ ਮੁਤਾਬਕ ਅਗਲੀ ਕਾਰਵਾਈ ਸੀਨੀਅਰ ਅਫਸਰ ਹੀ ਕਰਨਗੇ, ਉਹ ਦੱਸ ਸਕਦੇ ਆ ਵੀ ਕੀ।